ਦਿਖਾਈ ਨਾ ਪਹਿਲੀ ਹੁਸਨ ਨਾ ਦਿਖਾਈ ਚੰਗਾ, ਹੌਲੀ ਹੌਲੀ ਦਿਖਾਈ ਹੁਸਨ। ਮੂੰਹ ਦਿਖਾਈ ਲਵਾਂਗੇ।
ਗੱਲ ਨਿਕਲਿਆ ਹੋਇਆ ਤੀ ਤੂੰ।
पहले मुंह दिखाई गाइस, पहले मुंह दिखाई। इसके बाद हम इसके बाद ਹਰਿਆਣੇ ਹਰੂਣੇ ਦੀ ਰੂਰਲ ਵਾਲਾ ਪ੍ਰੋਡਕਟ ਹੈ, ਪੰਜਾਬੀ ਪ੍ਰੋਡਕਟ ਹੈ।
ਆ ਕੁੜੀ ਚੋਦ ਦਾ ਕੱਢ ਲਿਆ। ਬਣਤਰ ਦਾ ਮੀਤੀ ਦੀ ਲੱਗਦੀ ਐ, ਕੱਪੜੇ ਵੀ ਮੀਤੀ ਵਾਲੇ ਨੇ।
ਬਣਤਰ ਜੱਟ ਦੀ ਟਾਲੀ ਵਰਗੀ, ਨੈਣ ਨਕਸ਼ ਜੋ ਰੰਬਾ।
ਮਿੱਤੀ।
भाई पहले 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 पैसे दो, मुंह दिखाई।
ਖੜ ਜਾਵੇ ਤਾਂ ਮਿੱਤੀ ਆ, ਪਤਾ ਸਾਨੂੰ।
पहले मुंह दिखाई करेंगे, पहले मुंह दिखाई।
ਹਾਏ ਮੈਂ
ਮਾਰ ਦਿਆ ਲਚਕੋਰਾ 100 ਵੜਦੇ ਵੱਲ ਵਾਂਗੂ। ਹਾਂ, ਨਰ ਬੈਟਰੀ ਵਰਗੀ ਦਾ ਦੂਰੋਂ ਚਮਕਾਰਾ ਪੈ ਜਾਂਦਾ, ਨਰ ਬੈਟਰੀ ਵਰਗੀ ਦਾ ਦੂਰੋਂ ਚਮਕਾਰਾ
ਦੇਖ ਦੇਖ ਲੱਛਣ, ਦੇਖ ਲੈ, ਦੇਖ ਲੈ ਲੱਛਣ, ਦੇਖ ਲੈ ਵਿਚਾਰੇ। ਦੇਖੀ ਇਹ ਜਾਣ ਦੇ ਛੋਰੀ ਤੋਂ ਵੀ।
ਆ ਦੇਖ ਲੈ, ਕੁੜੀ ਵੀ ਹਿੱਲੀ ਪਈ ਆ।
ਪੈ ਜਾਂਦਾ।
ਰੂਪੀਆਂ ਨਾਲ ਰਲ ਗਈ।
ਹੋ ਹੈ ਰੂਪੀਆ ਦੀ ਨਹੀਂ, ਲੱਕਮੇ ਤੋਂ ਕਰਾ ਕੇ ਲਿਆਂਦਾ।
ਰੂਪ ਧਾਰੀ ਫਿਰਦੀ ਐ, ਰੂਪੀਆਂ ਨਾਲ ਰਲ ਗਈ, ਕੱਢ ਲੈ ਜਲੂਸਾ।
ਆ ਮੱਚਦਾ ਮੱਚਦਾ, ਇਹਦੇ ਵਾਲੀ ਤੇ ਹੁੰਦਾ ਨਹੀਂ, ਕਰਨੀ ਪਲਾਸਟਰ ਵਰਗੇ ਮੂੰਹ ਵਾਲੀ ਤੇ ਹੁੰਦਾ ਨਹੀਂ ਇਹ ਜਿਹਾ ਮੇਕਅਪ, ਮੱਚਦਾ ਤੇਰੇ ਹੁਸਨ
ਮੈਂ
ਮੈਨੂੰ ਤਾਂ ਲੋੜ ਹੀ ਨਹੀਂ
ਤੇ।
ਤਾਂ ਇਹਦੇ ਨਮੂਨੇ ਨਹੀਂ ਦੇਖੇ ਅੱਜ ਤੱਕ ਬਈ,
ਮੇਕਅਪ ਦੀ, ਲੋੜ ਹੀ ਨਹੀਂ।
ਕਿਉਂ ਨਮੂਨੇ ਨੂੰ ਕੀ ਆ?
ਇਹਦਾ ਕੁਝ ਦੇਖਿਆ ਹੀ ਨਹੀਂ ਮੈਂ ਤਾਂ।
ਤੂੰ ਵੇ
ਲੈ ਕੁੱਤੂਆ ਕੇ ਮੈਂ ਰੋਣਾ ਰੋਣਾ ਉਹਨਾਂ ਕਿਆ ਉਤਰਦਾ।
ਐਨੀ ਉਮਰ ਹੋ ਗਈ ਮੇਰੀ।
ਗੱਗੀ ਵੇ, ਗੱਗੀ ਵੇ, ਜੇ ਆਉਣਾ ਤੇ ਮਾੜਾ ਜਿਹੇ ਗਰਦਨ ਤੇ ਤੇ ਹੱਥਾਂ ਤੇ ਵੀ ਕਰਾ ਲਿਆਉਂਦਾ ਬਰਾਬਰ ਦੀ ਲੱਗਾ।
ਤੇ ਭਲਾ ਮੈਨੂੰ ਇਹ ਗੱਲ ਦੱਸ ਹੈ, ਤੇਰੀ ਮਾਂ ਦਾ ਵਿਆਹ ਰੱਖਿਆ ਕਿ ਤੇਰੀ ਤਾਈ ਦਾ ਵਿਆਹ ਹੈ?
ਗਰਦਨ ਦਾ ਆਪਣੇ 50,000 ਲੱਗਦਾ, ਜ਼ਿਆਦੇ ਪੈਸੇ ਲੱਗਦੇ ਨੇਗਾ।
ਜਰਾ ਦੁਬਾਰਾ ਮੇਰੇ ਕਹੋ ਵੀ।
ਮੈਂ ਤਾਂ ਕਰਾਉਂ।
ਐ ਜਣਾ।